ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਗਿਆਰਾਂ ਅਗਸਤ ਨੂੰ ਡੈਲੀਗੇਟ ਇਜਲਾਸ ਰਾਹੀਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਪੰਥਕ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ। ਇਜਲਾਸ ਦੇ ਵਿੱਚ ਭਾਵੇਂ ਹਲੇ ਕੁਝ ਦਿਨ ਬਾਕੀ ਨੇ, ਪਰ ਇਸ ਤੋਂ ਪਹਿਲਾਂ ਹੀ ਖੜਕਾ ਦੜਕਾ ਹੋਣਾ ਵੀ ਸ਼ੁਰੂ ਹੋ ਗਿਆ। ਸੁਣਨ ਦੇ ਵਿੱਚ ਆ ਰਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਵਾਲੇ Sukhbir Badal ਦੀ ਬੋਲੀ ਬੋਲਣ ਲੱਗ ਪਏ ਸੀ, ਪਰ ਬੀਬੀ ਜਗੀਰ ਕੌਰ ਨੇ ਅਜਿਹਾ ਹਲੂਣਾ ਦਿੱਤਾ ਕਿ ਸਭ ਦੇ ਹੋਸ਼ ਟਿਕਾਣੇ ਆ ਗਏ। ਦਰਅਸਲ ਪੰਜ ਮੈਂਬਰੀ ਕਮੇਟੀ ਵਾਲੇ ਕਈ ਆਗੂ ਇੱਕ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਸੀ, ਜਿਸ ਨੂੰ ਮੌਕੇ ਦੇ ਉੱਤੇ ਹੀ ਦੱਬ ਦਿੱਤਾ ਗਿਆ, ਜਿਸ ਦੇ ਨਾਲ ਹੁਣ ਗਿਆਰਾਂ ਅਗਸਤ ਨੂੰ ਹੋਣ ਵਾਲੇ ਇਜਲਾਸ ਦੇ ਵਿੱਚ ਕੁਝ ਅਜਿਹਾ ਨਜ਼ਾਰਾ ਦੇਖਣ ਨੂੰ ਮਿਲੇਗਾ ਜੋ ਪੰਜਾਬ ਦੀ ਆਵਾਮ ਨੇ ਸ਼ਾਇਦ ਕਈ ਦਹਾਕਿਆਂ ਤੋਂ ਨਹੀਂ ਦੇਖਿਆ। ਸੋ ਆਓ ਤੁਹਾਨੂੰ ਗਿਆਰਾਂ ਅਗਸਤ ਨੂੰ ਹੋਣ ਵਾਲੇ ਇਜਲਾਸ ਦੀ ਇਸ ਵੱਡੀ ਅਪਡੇਟ ਤੋਂ ਜਾਣੂ ਕਰਵਾਉਂਦੇ ਹਾਂ, ਜਿਸ ਨੇ ਸੁਖਬੀਰ ਧੜੇ ਨੂੰ ਵੀ ਭਾਜੜਾਂ ਪਾ ਦਿੱਤੀਆਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਭਾਵੇਂ ਗਿਆਰਾਂ ਅਗਸਤ ਨੂੰ ਡੈਲੀਗੇਟ ਇਜਲਾਸ ਜ਼ਰੀਏ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ, ਪਰ ਇਸ ਤੋਂ ਪਹਿਲਾਂ ਹੀ ਅੰਦਰ ਖਾਤੇ ਵੱਡੀ ਸਿਆਸਤ ਸ਼ੁਰੂ ਹੋ ਗਈ ਹੈ, ਜਿਸ ਦੀ ਅਸਰ ਜਿਹੜਾ ਹੈ ਬਾਹਰੀ ਤੌਰ ਦੇ ਉੱਤੇ ਵੀ ਦਿਖਾਈ ਦੇਣ ਲੱਗ ਪਿਆ। ਪ੍ਰਧਾਨਗੀ ਦੇ ਲਈ ਪਹਿਲਾਂ ਚਾਰ ਨਾਮਾਂ ਦੀ ਚਰਚਾ ਚੱਲ ਰਹੀ ਸੀ, ਜਿਨ੍ਹਾਂ ਦੇ ਵਿੱਚੋਂ ਮਨਪ੍ਰੀਤ ਸਿੰਘ ਇਆਲੀ ਤਾਂ ਪਹਿਲਾਂ ਹੀ ਇਹ ਆਖ ਚੁੱਕੇ ਨੇ ਕਿ ਉਹਨਾਂ ਦਾ ਨਾਮ ਪ੍ਰਧਾਨਗੀ ਦੇ ਲਈ ਨਾ ਵਿਚਾਰਿਆ ਜਾਵੇ। ਦੂਜਾ ਨਾਮ ਸੁਰਜੀਤ ਸਿੰਘ ਰੱਖੜਾ ਦਾ ਲਿਆ ਜਾ ਰਿਹਾ ਸੀ। ਉਂਝ ਆਪਣੇ ਬਿਆਨਾਂ ਦੇ ਵਿੱਚ ਉਹ ਵੀ ਇਹੀ ਆਖ ਰਹੇ ਨੇ ਕਿ ਉਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਬਿਲਕੁਲ ਨਹੀਂ ਹਨ, ਉਹ ਸਿਰਫ ਤੇ ਸਿਰਫ akali dal ਦੀ ਮਜ਼ਬੂਤੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਵਉੱਚਤਾ ਬਰਕਰਾਰ ਰੱਖਣ ਦੇ ਲਈ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੀ ਚਰਚਾ ਨੇ ਵੀ ਕਾਫੀ ਜ਼ੋਰ ਫੜਿਆ ਹੋਇਆ ਸੀ, ਪਰ ਉਹਨਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਪ੍ਰਧਾਨਗੀ ਦੀ ਦੌੜ ਤੋਂ ਪਾਸਾ ਵੱਟ ਲਿਆ ਅਤੇ ਬੀਬੀ ਸਤਵੰਤ ਕੌਰ ਦੇ ਨਾਮ ਨੂੰ ਅੱਗੇ ਰੱਖ ਦਿੱਤਾ। ਮਸਲੇ ਦੀ ਸਮਝ ਰੱਖਣ ਵਾਲੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਸੋਚ ਸਮਝ ਕੇ ਕੀਤਾ ਜਾ ਰਿਹਾ ਹੈ ਤਾਂ ਜੋ ਸਾਰੀ ਕਹਾਣੀ ਨੂੰ ਬੀਬੀ ਸਤਵੰਤ ਕੌਰ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ ਜਾ ਸਕੇ, ਪਰ ਹੁਣ ਉਹਨਾਂ ਦੇ ਨਾਮ ਨੂੰ ਲੈ ਕੇ ਵੀ ਨਵਾਂ ਬਖੇੜਾ ਖੜਾ ਹੋ ਚੁੱਕਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਬੀਬੀ ਸਤਵੰਤ ਕੌਰ, ਜੋ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਦੀ ਬੇਟੀ ਹੋਵੇ, ਉਸ ਦੇ ਨਾਂ ਦੇ ਉੱਤੇ ਬਖੇੜਾ ਕਿਵੇਂ ਖੜਾ ਹੋ ਸਕਦਾ ਹੈ? ਸੋ ਇਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਉਸ ਤੋਂ ਪਹਿਲਾਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਉੱਤੇ, ਉਸ ਦੇ ਅਸਲ ਪਹਿਲੂਆਂ ਦੇ ਉੱਤੇ ਝਾਤ ਮਾਰਾਂਗੇ। ਦਰਅਸਲ ਮੀਟਿੰਗ ਦੌਰਾਨ ਕੁਝ ਆਗੂ ਕਥਿਤ ਤੌਰ ਦੇ ਉੱਤੇ Sukhbir Badal ਦੀ ਬੋਲੀ ਬੋਲਣ ਲੱਗ ਪਏ ਸੀ, ਜਿਸ ਦੇ ਕਰਕੇ ਬੀਬੀ ਜਗੀਰ ਕੌਰ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਗਿਆ। ਇਹ ਸਮਝੋ ਕਿ ਜੇਕਰ ਬੀਬੀ ਜਗੀਰ ਕੌਰ ਹੰਗਾਮਾ ਨਾ ਕਰਦੀ ਤਾਂ ਪੰਜ ਮੈਂਬਰੀ ਕਮੇਟੀ ਦੀਆਂ ਪੱਕੀਆਂ ਪਕਾਈਆਂ ਜਲੇਬੀਆਂ ਦੇ ਉੱਤੇ ਰੇਤਾ ਪੈ ਜਾਣਾ ਸੀ, ਜਿਸ ਦੇ ਕਾਰਟੂਨ ਬਣਾ ਕੇ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੇ ਜਾ ਰਹੇ ਨੇ। ਮੌਜੂਦਾ ਸਮੇਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਸਹੀ ਲੀਹ ਦੇ ਉੱਤੇ ਚੱਲਦੀ ਜਾ ਰਹੀ ਹੈ, ਜਿਸ ਨੇ Sukhbir Badal ਦੀ ਵੀ ਨੀਂਦ ਉਡਾ ਕੇ ਰੱਖ ਦਿੱਤੀ ਹੈ। Sukhbir Badal ਦੀ ਮੁਆਫੀ ਵੀ ਉਸੇ ਬੇਚੈਨੀ ਦਾ ਇੱਕ ਨਤੀਜਾ ਕਿਹਾ ਜਾ ਸਕਦਾ ਹੈ।
ਦਰਅਸਲ ਮੀਟਿੰਗ ਦੇ ਵਿੱਚ ਚਰਚਾ ਚੱਲ ਰਹੀ ਸੀ ਕਿ ਕਿਸੇ ਇੱਕ ਆਗੂ ਦੇ ਨਾਂ ਦੇ ਉੱਤੇ ਸਹਿਮਤੀ ਬਣਾ ਲਈ ਜਾਵੇ ਅਤੇ ਫਿਰ ਉਸ ਨੂੰ ਪ੍ਰਧਾਨ ਬਣਾਇਆ ਜਾਵੇ। ਇਹ ਗੱਲ ਹੋਣ ਦੀ ਦੇਰ ਸੀ ਕਿ ਬੀਬੀ ਨੇ ਮੀਟਿੰਗ ਦੇ ਵਿੱਚ ਗਾਹ ਪਾ ਦਿੱਤਾ ਤੇ ਕਿਹਾ ਕਿ ਜੇ ਇੰਜ ਹੀ ਪ੍ਰਧਾਨ ਥਾਪ ਥਾਪਣਾ ਸੀ ਤਾਂ ਫਿਰ ਸਾਡੇ ਵਿੱਚ ਅਤੇ ਸੁਖਬੀਰ ਬਾਦਲ ਦੇ ਵਿੱਚ ਫਰਕ ਹੀ ਕੀ ਰਹਿ ਗਿਆ। ਬੇਸ਼ੱਕ ਪੰਜਾਬ ਦੇ ਲੋਕਾਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਬੀਬੀ ਸਤਵੰਤ ਕੌਰ ਦੇ ਨਾਂ ਨੂੰ ਕਾਫੀ ਅੱਗੇ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਜੇਕਰ ਪੰਜ ਮੈਂਬਰੀ ਕਮੇਟੀ ਨੇ ਬਾਦਲ akali dal ਵਾਂਗ ਉਹਨਾਂ ਦਾ ਨਾਂ ਪੰਜਾਬ ਦੇ ਲੋਕਾਂ ਦੇ ਉੱਤੇ ਥੋਪਿਆ ਤਾਂ ਇਹ ਛੋਟੀ ਜਿਹੀ ਗਲਤੀ ਪੰਜ ਮੈਂਬਰੀ ਕਮੇਟੀ ਦੀ ਬਣੀ ਬਣਾਈ ਖੇਡ ਵਿਗਾੜ ਸਕਦੀ ਹੈ। ਭਾਵੇਂ ਜ਼ਿਆਦਾ ਨਾ ਸਹੀ, ਪਰ ਇਸ ਗੱਲ ਦਾ ਪ੍ਰਭਾਵ ਜ਼ਰੂਰ ਹੋਏਗਾ। ਪੰਜ ਮੈਂਬਰੀ ਕਮੇਟੀ ਨੂੰ ਇਸ ਸਮੇਂ ਫੂਕ-ਫੂਕ ਕੇ ਕਦਮ ਰੱਖਣ ਦੀ ਲੋੜ ਹੈ, ਕਿਉਂਕਿ ਉਸ ਦੀਆਂ ਗਤੀਵਿਧੀਆਂ ਦੇ ਉੱਤੇ ਹਰੇਕ ਸਿਆਸੀ ਪਾਰਟੀ ਅਤੇ ਪੰਥਕ ਜਥੇਬੰਦੀਆਂ ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਦਲ ਖਾਲਸਾ ਦੇ ਆਗੂ ਭਾਈ ਕੰਵਰਵਾਲ ਸਿੰਘ ਦਾ ਕਹਿਣਾ ਹੈ ਕਿ ਬੇਸ਼ੱਕ ਬੀਬੀ ਸਤਵੰਤ ਕੌਰ ਬਹੁਤ ਸਤਿਕਾਰਤ ਨੇ, ਪਰ ਜੇਕਰ ਇਸ ਤਰ੍ਹਾਂ ਲੋਕਾਂ ਦੇ ਉੱਤੇ ਪ੍ਰਧਾਨ ਦਾ ਨਾਂ ਥੋਪਣਾ ਸੀ ਤਾਂ ਫਿਰ ਪੰਜ ਮੈਂਬਰੀ ਕਮੇਟੀ ਵਾਲਿਆਂ ਦੇ ਵਿੱਚ ਸੁਖਬੀਰ ਬਾਦਲ ਤੋਂ ਵੀ ਵੱਖਰਾ ਕੀ ਹੋਏਗਾ।
ਜਿਹੜਾ ਇੱਕ ਨਵਾਂ ਫਰੰਟ ਹੋਂਦ ਵਿੱਚ ਆ ਰਿਹਾ, ਇਹ ਉਹਦੇ ਡੈਲੀਗੇਟਸ ਦਾ ਤੇ ਉਹਦੇ ਮੈਂਬਰਸ ਦਾ ਰਾਈਟ ਹੈ ਕਿ ਉਹ ਕਿਸ ਨੂੰ ਪ੍ਰਧਾਨ ਚੁਣਦੇ ਨੇ। akali dal ਅੰਮ੍ਰਿਤਸਰ ਦੇ ਡੈਲੀਗੇਟਸ ਤੇ ਮੈਂਬਰਸ ਦਾ ਰਾਈਟ ਹੈ ਕਿ ਉਹ ਆਪਣਾ ਪ੍ਰਧਾਨ ਚੁਣਨ। ਉਸ ਪਾਰਟੀ ਦਾ ਪ੍ਰਧਾਨ ਕਿਹਨੂੰ ਚੁਣਿਆ ਜਾਂਦਾ, ਇਹ ਉਹਨਾਂ ਦੇ ਮੈਂਬਰਸ ਤੇ ਡੈਲੀਗੇਟਸ ਦਾ ਰਾਈਟ ਹੈ। ਸੋ ਅਸੀਂ ਅਸੀਂ ਉਹ ਰਾਈਟ ਤੇ ਨਹੀਂ ਰੱਖਦੇ। ਬਟ ਹਾਂ, ਤੁਸੀਂ ਕਮੈਂਟ ਪੁੱਛੇ ਨੇ ਤੇ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਸੁਖਬੀਰ ਬਾਦਲ ਵਾਂਗ ਉੱਪਰੋਂ ਪ੍ਰੈਜ਼ੀਡੈਂਟ ਇੰਪੋਜ਼ ਨਾ ਕੀਤੇ ਜਾਣ, ਕਿਉਂਕਿ ਨਾ ਬੀਬੀ ਸਤ ਸਤਵੰਤ ਕੌਰ ਜੀ ਦਾ ਵੀ ਚੱਲ ਰਿਹਾ, ਗਿਆਨੀ ਹਰਪ੍ਰੀਤ ਸਿੰਘ ਦਾ ਵੀ ਚੱਲ ਰਿਹਾ, ਹੋਰ ਵੀ ਚੱਲ ਰਹੇ ਨੇ। ਇਹ ਫਿਰ ਉਹੀ ਹੋਏਗਾ ਜੋ ਪਹਿਲੇ akali dal ਦਾ ਦੀ ਟ੍ਰੈਡੀਸ਼ਨ ਸੀਗੀ, ਜਿਹੜੇ ਉਹਨਾਂ ਦੀ ਪ੍ਰੈਕਟਿਸ ਸੀਗੀ ਕਿ ਉੱਪਰੋਂ ਬਿਗ ਨੇਮਸ ਨੂੰ ਉੱਪਰ ਬਿਠਾ ਦਿੱਤਾ ਜਾਵੇ। ਨਹੀਂ, ਜਿਹੜੇ ਡੈਲੀਗੇਟਸ ਉਸ ਉਸ akali dal ਦੇ ਜਿਹੜੀ ਨਵਾਂ ਹੋਂਦ ਵਿੱਚ ਆ ਰਿਹਾ, ਉਹਦੇ ਡੈਲੀਗੇਟ ਜਦੋਂ ਇਕੱਠੇ ਹੋਣਗੇ, ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਦਿੱਤਾ ਜਾਵੇ ਕਿ ਉਹ ਆਪਣਾ ਪ੍ਰੈਜ਼ੀਡੈਂਟ ਆਪ ਚੁਣਨ।
ਉਧਰ ਬੀਬੀ ਜਗੀਰ ਕੌਰ ਨੂੰ ਇੰਜ ਜਾਪਦਾ ਹੈ ਕਿ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਜ਼ਰੀਏ ਖੇਡ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਸੁਖਬੀਰ ਬਾਦਲ ਦੀ ਹੱਥ ਜੋੜ ਕੇ ਕੀਤੀ ਗਈ ਅਪੀਲ ਨੂੰ ਵੀ ਨਕਾਰ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਸਾਰੇ ਨਾਰਾਜ਼ ਆਗੂਆਂ ਨੂੰ ਵਾਪਸ ਮਾਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਸੀ। ਬੀਬੀ ਨੇ ਇੱਥੋਂ ਤੱਕ ਆਖ ਦਿੱਤਾ ਸੀ ਕਿ ਅਸਲ akali dal ਸਾਡੇ ਕੋਲ ਹੈ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪ੍ਰਧਾਨ ਦੀ ਚੋਣ ਕਰਨ ਜਾ ਰਿਹਾ।
ਬਾਦਲ ਕਹਿੰਦੇ, ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਤੁਹਾਨੂੰ ਦੱਸ ਦਈਏ ਕਿ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਗਿਆਰਾਂ ਅਗਸਤ ਨੂੰ ਹੋਣ ਵਾਲੇ ਇਜਲਾਸ ਦੇ ਵਿੱਚ ਹੁਣ ਕਿਸੇ ਆਗੂ ਦਾ ਨਾਂ ਨਹੀਂ ਥੋਪਿਆ ਜਾਵੇਗਾ, ਬਲਕਿ ਲੰਮੇ ਸਮੇਂ ਮਗਰੋਂ ਲੋਕਤੰਤਰੀ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਹੁੰਦੀ ਦਿਖਾਈ ਦੇਵੇਗੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਦੇ ਕਰੀਬ ਆਗੂ ਪ੍ਰਧਾਨਗੀ ਦੀ ਚੋਣ ਲੜ ਸਕਦੇ ਨੇ ਅਤੇ ਜਿਸ ਆਗੂ ਨੂੰ ਜ਼ਿਆਦਾ ਵੋਟ ਮਿਲਣਗੇ ਉਹ ਪ੍ਰਧਾਨ ਬਣੇਗਾ। ਸੋ ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।